ਸਰ, ਕਿਸ ਤਰੀਕੇ ਦਾ ਇੱਥੇ ਕੰਮ ਚੱਲ ਰਿਹਾ?
ਦੇਖੋ ਜੀ, ਸਾਰੇ ਜਿਹੜੇ ਨਾਲ ਪਿੰਡਾਂ ਦੀ ਸੰਗਤਾਂ ਹੈਗੀਆਂ, ਉਹ ਵੀ ਸਾਡੇ ਨਾਲ ਜੁੜੀਆਂ ਹੋਈਆਂ ਤੇ ਸਾਡੀ ਪੰਜਾਬ ਪੁਲਿਸ ਦੇ 400 ਜਵਾਨ ਜਿਹੜੇ ਹੈਗੇ ਆ, ਉਹ ਵੀ ਨਾਲ ਲੱਗੇ ਹੋਏ ਆ। ਬੜਾ ਹੀ ਜੋਸ਼ ਹੈ ਸਭ ਦੇ ਵਿੱਚ ਤੇ ਮੈਨੂੰ ਲੱਗਦਾ ਕਿ ਸਾਡੀ ਪੂਰੀ ਉਮੀਦ ਹੈ ਕਿ ਅਸੀਂ ਇਸ ਬੰਨ੍ਹ ਨੂੰ ਬਚਾ ਲਾਂਗੇ।
ਅੱਛਾ, ਜਿਸ ਤਰੀਕੇ ਨਾਲ ਰਾਤ 10:30 11 ਵਜੇ ਇੱਕ ਖਬਰ ਆਈ ਕਿ ਬੰਨ ਦੇ ਵਿੱਚ ਪਾੜ ਪੈ ਗਏ, ਲੋਕਾਂ ਦੇ ਅੰਦਰ ਡਰ ਪੈਦਾ ਹੋ ਗਿਆ ਸੀ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਦੇਖੋ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਰਾਤੀ ਬਿਲਕੁਲ ਦੋ ਜਗ੍ਹਾ ਤੇ ਬੰਨ੍ਹ ਦੇ ਵਿੱਚ ਪਾੜ ਪਿਆ ਸੀ, ਬਟ ਜਿਹੜਾ ਗਰਾਊਂਡ ਲੈਵਲ ਹੈਗਾ ਉਹ ਵਾਟਰ ਲੈਵਲ ਤੋਂ ਥੋੜਾ ਉੱਚੇ ਹੈਗਾ। ਇਸ ਕਰਕੇ ਹਜੇ ਘਬਰਾਉਣ ਦੀ ਕੋਈ ਲੋੜ ਨਹੀਂ। ਬਾਕੀ ਸਾਨੂੰ ਲੱਗਦਾ ਕਿ ਪੂਰੀ ਯਕੀਨ ਹੈਗਾ ਕਿ ਅਸੀਂ ਬੰਨ੍ਹ ਨੂੰ ਜਿਹੜਾ ਹੈਗਾ ਬਚਾ ਲਾਂਗੇ।
ਅੱਛਾ, ਬੰਨ ਬਚਾਉਣ ਦੀ ਪੂਰੀ ਤੁਸੀਂ ਜਿਸ ਤਰੀਕੇ ਨਾਲ ਕਿਹਾ ਕਿ ਉਮੀਦ ਹੈ, ਔਰ ਇਹਨੂੰ ਕਿੰਨਾ ਕੁ ਸਮਾਂ ਲੱਗੇਗਾ? ਜੇ ਬਾਰਿਸ਼ ਨਹੀਂ ਹੁੰਦੀ ਤੇ ਬੰਨ ਆਪਾਂ ਪੱਕਾ ਕਰਨ ਦੇ ਵਿੱਚ ਕਾਮਯਾਬ ਹੋ ਜਾਵਾਂਗੇ?
ਦੇਖੋ ਜੀ, ਇਹਦੇ ਵਿੱਚ ਅਲੱਗ-ਅਲੱਗ ਸਟ੍ਰੈਟਜੀ ਅਸੀਂ ਬਣਾ ਰਹੇ ਹੈਗੇ। ਜਿੱਦਾਂ ਤੁਸੀਂ ਦੇਖ ਪਾ ਰਹੇ ਹੋ, ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ, ਅਸੀਂ ਇਰੀਗੇਸ਼ਨ ਡਿਪਾਰਟਮੈਂਟ ਦੇ ਅਫਸਰ ਆਏ, ਉਹਨਾਂ ਨਾਲ ਜਿਹੜਾ ਅਸੀਂ ਇਹਦਾ ਵਾਰਤਾਲਾਪ ਕੀਤਾ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਜਗ੍ਹਾ ਨੂੰ ਬਚਾ ਲਈਏ। ਜਿਹੜਾ ਕਰੇਟ ਹੈ, ਅਸੀਂ ਉੱਥੋਂ ਲੈ ਕੇ ਸਾਰਾ ਉਹ ਜਿੱਥੇ ਤੁਸੀਂ ਦੇਖ ਰਹੇ ਹੋ ਅੱਗੇ ਮੁਲਾਜ਼ਮ ਖੜੇ ਆ, ਉੱਥੇ ਤੱਕ ਸਾਰੇ ਅਸੀਂ ਕਰੇਟ ਭਰ ਦੇਣੇ ਹੈਗੇ। ਤੇ ਉਸ ਤੋਂ ਬਾਅਦ ਜਿੱਥੇ ਬੰਨ੍ਹ ਨੂੰ ਢਾਹ ਲੱਗੀ ਹੈ, ਇਸ ਤੋਂ ਅੱਗੇ ਵੀ ਅਸੀਂ ਸੀ ਸ਼ੇਪ ਦਾ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਨਾਲ ਇੱਕ ਜਿਹੜਾ ਹੈਗਾ ਆਰਟੀਫੀਸ਼ੀਅਲ ਬੰਨ੍ਹ ਅਸੀਂ ਖੜਾ ਕਰ ਦਈਏ ਤਾਂ ਕਿ ਬਾਈ ਚਾਂਸ ਜੇ ਵਾਟਰ ਲੈਵਲ ਵੱਧਦਾ ਵੀ ਹੈਗਾ ਤਾਂ ਜਿਹੜੇ ਪਿੱਛੋਂ ਪਿੰਡ ਹੈ ਉਹ ਸੇਫ ਰਹੇ।
ਤੁਸੀਂ ਆਪ ਨਾਲ ਸੇਵਾਵਾਂ ਨਿਭਾ ਰਹੇ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ ਨਾਲ ਸੰਗਤ ਦੀ ਸੇਵਾ ਕਰਕੇ? ਜੈਕਾਰੇ ਲਾਏ ਜਾ ਰਹੇ ਨੇ, ਸੇਵਾ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਸਾਡੀ ਸਾਰੀ ਫੋਰਸ ਨਾਲ ਹੈਗੀ ਹੈ, ਪੰਜਾਬ ਪੁਲਿਸ ਸਾਡੇ ਨਾਲ ਹੈਗੀ ਹੈ, ਜਿਹੜੇ ਆਸ-ਪਾਸ ਦੇ ਪਿੰਡਾਂ ਦੀ ਸੰਗਤਾਂ ਉਹ ਵੀ ਸਾਡੇ ਨਾਲ ਹੈ ਤੇ ਬੜਾ ਅੱਛਾ ਲੱਗ ਰਿਹਾ। ਇਸੇ ਕਰਕੇ ਸਾਰਿਆਂ ਦੇ ਵਿੱਚ ਜੋਸ਼ ਹੈਗਾ, ਸੰਗਤਾਂ ਦੇ ਵਿੱਚ ਵੀ, ਪੰਜਾਬ ਪੁਲਿਸ ਦੇ ਜਵਾਨਾਂ ਦੇ ਵਿੱਚ ਵੀ, ਤੇ ਸਾਨੂੰ ਪੂਰੀ ਉਮੀਦ ਹੈ ਕਿ ਇਹ ਜਿਹੜਾ ਬੰਨ੍ਹ ਹੈ ਉਹ ਬਚ ਜਾਵੇ।
ਧੰਨਵਾਦ ਜੀ। ਸੋ ਇਹ ਸੀ ਸਾਡੇ ਨਾਲ ਨਵਾਂ ਸ਼ਹਿਰ ਦੇ SSP ਸਾਹਿਬ ਡਾਕਟਰ ਮਹਿਤਾਬ ਸਿੰਘ, ਜਿਨ੍ਹਾਂ ਦੇ ਵੱਲੋਂ ਆਪ ਇੱਥੇ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਆਪ ਸੰਗਤ ਦੇ ਨਾਲ ਲਾ ਕੇ ਸੇਵਾ ਕੀਤੀ ਜਾ ਰਹੀ ਹੈ ਤਾਂ ਕਿ ਇਸ ਬੰਨ੍ਹ ਨੂੰ ਪੱਕਾ ਕੀਤਾ ਜਾਵੇ।